ਮੰਤਰੀ ਸਾਹਿਬ, ਅੱਜ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਜੋ, ਅੱਜ ਦਰਬਾਰ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਜਨਾਲੇ ਦੇ ਵਿੱਚ ਆਪਣੇ ਪਾਰਟੀ ਦਫ਼ਤਰ ਦੇ ਵਿੱਚ ਬੈਠੇ ਆ। ਅਜਨਾਲੇ ਦੇ ਜਿਹੜੇ ਸਾਡੇ ਭੈਣ ਭਰਾ ਨੇ, ਅਜਨਾਲਾ ਵਾਸੀ ਜਿਹੜੇ ਆ, ਉਹਨਾਂ ਦੀਆਂ ਸਮੱਸਿਆਵਾਂ ਸੁਣ ਰਹੇ, ਉਹਨਾਂ ਦਾ ਮੌਕੇ ਦੇ ਉੱਤੇ ਹੱਲ ਕਰ ਰਹੇ। ਇਹ ਤੋਂ ਬਾਅਦ 3 ਵਜੇ ਅੰਮ੍ਰਿਤਸਰ PWD rest house 'ਚ ਸ਼ਹਿਰ ਦੇ ਆਪਣੇ ਜਿਹੜੇ ਵਾਸੀ ਆ, ਉਹਨਾਂ ਦੀਆਂ ਸਮੱਸਿਆਵਾਂ ਸੁਣਨੀਆਂ। ਸੋ ਹਫ਼ਤੇ 'ਚ ਜਿਹੜਾ ਇੱਕ ਦਿਨ ਉਹ ਲਾਇਆ ਕਰਾਂਗੇ ਅਜਨਾਲੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਦਾ ਜਿਹੜਾ ਜਿੰਨੇ ਮਸਲੇ ਆ ਲੋਕਾਂ ਦੇ ਮੌਕੇ ਤੇ। ਅੱਜ ਸਾਰੇ ਅਫਸਰ ਵੀ ਸੱਦੇ ਸੀ, DSP, SHO, SDM, ਤਹਿਸੀਲਦਾਰ ਸਾਰੇ ਸੱਦੇ। ਤੇ ਕੋਸ਼ਿਸ਼ ਇਹ ਹੈ ਕਿ ਮੌਕੇ ਤੇ ਸਾਰਿਆਂ ਦਾ ਜਿਹੜਾ ਹੱਲ ਹੋ ਜਾਏ, ਜਿਹੜੇ ਕੇਸ ਆਪਾਂ ਹੱਲ ਕਰ ਸਕੀਏ।
ਸਪੇਨ ਦੀ ਇੱਕ
ਰਿੰਕੂ ਕੱਲ੍ਹ ਲਾਈਵ ਹੋਏ ਸੀਗੇ, ਕਹਿੰਦੇ ਵੀ ਮੇਰੇ ਕੰਮ ਕਰ ਦਿਓ, ਨਹੀਂ ਤੇ ਫਿਰ ਮੈਂ ਪੁਰਾਣੇ ਰੂਪ ਚ ਆਊਂਗਾ।
ਕੌਣ?
ਸੁਸ਼ੀਲ ਰਿੰਕੂ।
ਉਹ ਕੌਣ ਹੈ?
ਐਮਪੀ ਤੁਹਾਡੇ ਜਲੰਧਰ ਤੋਂ ਸਾਬਕਾ ਐਮਪੀ, ਉਹ ਕਹਿੰਦੇ ਵੀ ਮੈਨੂੰ ਮੇਰੇ ਕੰਮ ਨਹੀਂ ਹੁੰਦੇ, ਮੇਰੇ ਕੰਮ ਨਹੀਂ ਹੋ ਰਹੇ, ਮੇਰੇ ਕੰਮ ਕਰ ਦਿਓ, ਨਹੀਂ ਮੈਨੂੰ ਪੁਰਾਣੇ ਰੂਪ ਚ ਆਉਣਾ ਪਊਗਾ।
ਕਿਹਦੇ ਨਾਲ ਕੰਮ ਹੈ ਉਹਦੇ? ਉਹਨਾਂ ਦਾ ਰੂਪ ਹੈਗਾ ਕੋਈ? ਇਹ ਦੋ ਬੰਦੇ ਜਿਹਦਾ ਰੂਪ ਹੀ ਕੋਈ ਨਹੀਂ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ, ਟਿਕਦੇ ਹੀ ਨਹੀਂ, ਕਦੀ ਐਂ ਨੂੰ ਭੱਜੇ ਫਿਰਦੇ, ਕਦੀ ਐਂ ਨੂੰ ਭੱਜੇ। ਪੋਲਿਟਿਕਸ ਇੱਦਾਂ ਹੁੰਦੀ ਹੈ ਯਾਰ। ਉਹਨਾਂ ਨੂੰ ਪਹਿਲਾਂ ਮਾਨਸਿਕ ਤੌਰ ਤੇ ਤੈਅ ਕਰਨਾ ਚਾਹੀਦਾ ਕਿ ਪੰਜਾਬ ਦੇ ਹਿੱਤਾਂ ਲਈ ਕਿਹੜੀ ਚੀਜ਼ ਠੀਕ ਹੈ। ਕੰਮ ਕਿਹੜੇ ਉਹਦੇ ਕੰਮ, ਕੀ ਕੰਮ ਹੈ ਜੀ, ਦੱਸੋ ਮੈਨੂੰ। ਕੰਮ ਤੇ ਸ਼ਹਿਰ ਦੇ ਲੋਕਾਂ ਦੇ ਕੰਮ ਹੈ। ਤੁਸੀਂ ਬੈਠ ਕੇ ਆਪ ਕੰਮ ਕਰਾਓ ਨਾ, ਐਵੇਂ ਪਾਰਟੀਆਂ ਨੂੰ ਕਦੀ ਇਹਨੂੰ ਥ੍ਰੈਟ ਕਰਨੇ ਪਏ, ਇਹਨੂੰ ਕਰਨੇ ਪਏ, ਏਦਾਂ ਪੋਲਿਟਿਕਸ ਨਹੀਂ ਚੱਲਦੀ।
ਰਵਨੀਤ ਬਿੱਟੂ ਵੀ ਅੱਜ ਚੰਡੀਗੜ੍ਹ 'ਚ ਬੈਠੇ ਨੇ, ਦੱਸਣ ਡਏ ਵੀ ਸਾਡੀ ਹਾਰ ਕਿਉਂ ਹੋਈ।
ਰਵਨੀਤ ਬਿੱਟੂ ਜੀ, ਮੈਂ ਕਿਹਾ ਪਹਿਲਾਂ ਇਹ ਦੱਸਣਗੇ ਵੀ ਉਹਨਾਂ ਦੀ ਕਿਉਂ ਹੋਈ। ਚੰਗਾ, ਕਿਉਂਕਿ ਬੀਜੇਪੀ ਨੂੰ ਜਿਹੜਾ ਭਰਮ ਭੁਲੇਖਾ ਸੀ ਵੀ ਦੋ ਸੀਟਾਂ ਲੈ ਜਾਣੀਆਂ, ਚਾਰ ਲੈ ਜਾਣੀਆਂ, ਪੰਜ ਲੈ ਜਾਣੀਆਂ, ਉਹਨਾਂ ਦਾ ਭੁਲੇਖਾ ਜਿਹੜਾ ਉਹ ਦੂਰ ਹੋ ਗਿਆ। ਉਹ ਤੇ ਆਪਣਾ ਰਿਵਿਊ ਕਰਨ ਦੇ ਹੋਣਗੇ, ਠੀਕ ਹੈ, ਪਾਰਟੀ ਰਿਵਿਊ ਕਰਦੀ ਹੈ। ਸਾਡੀ ਪਾਰਟੀ ਨੇ ਵੀ 4 ਦਿਨ ਲਗਾਤਾਰ ਸੀਐਮ ਸਾਹਿਬ ਨੇ ਮੀਟਿੰਗਾਂ ਕੀਤੀਆਂ। ਅਸੀਂ ਵੀ ਆਪਣਾ ਰਿਵਿਊ ਕੀਤਾ ਵੀ ਕਿੱਥੋਂ ਕਿੱਥੋਂ ਕੀ ਕੀ ਕਮਜ਼ੋਰੀ ਜਿਹੜੀ ਹੈਗੀ ਆ, ਉਹਨੂੰ ਖਤਮ ਕਰਾਂਗੇ। ਇਸ ਕਰਕੇ ਉਹ ਵੀ ਕਰਦੇ ਹੋਣੇ ਹੈਗੇ। ਬਿੱਟੂ ਸਾਹਿਬ ਵੀ, ਉਹਦੇ ਹਰੇ ਨਾਮ ਮਿਲ ਗਿਆ ਉਹਨਾਂ ਨੂੰ, ਉਹ ਤਾਂ ਮਿਨਿਸਟਰ ਬਣ ਗਏ। ਹਾਂ।
ਕਹਿੰਦੇ ਬੀਜੇਪੀ 27 ਦੀ ਤਿਆਰੀ ਕਰ ਰਹੀ ਹੈ।
ਹਾਂਜੀ।
ਕਹਿੰਦੇ 27 ਦੀ ਤਿਆਰੀ ਕਰ ਰਹੀ ਹੈ।
ਉਹ 27 ਦੀ ਕਰ ਲੈ, 28 ਦੀ ਕਰ ਲੈ, ਪੰਜਾਬ 'ਚ ਸਰਕਾਰ ਨਹੀਂ ਬਣਦੀ ਉਹਨਾਂ ਦੀ। ਜਿੱਦਾਂ ਉਹਨਾਂ ਨੂੰ ਇਹ ਵਹਿਮ ਵੀ ਅਸੀਂ ਐਮਪੀ ਬੜੇ ਬਣਾ ਲੈਣੇ ਆ, ਉੱਦਾਂ ਹੀ ਇਹ ਕੰਮ ਹੋ ਗਿਆ। ਕੈਪਟਨ ਅਮਰਿੰਦਰ ਸਿੰਘ ਦੀ ਘਰ ਦੀ ਜਿੱਤ ਗਈ, ਵੱਡੇ ਵੱਡੇ ਬੰਦੇ ਲਿਆਂਦੇ ਉਹਨਾਂ ਪੰਜਾਬ ਚੋਂ, ਰਾਣਾ ਕਦੀ ਜਿੱਤ ਗਿਆ, ਕਿਹੜੇ ਕਿਹੜੇ ਵੱਡੇ ਬੰਦੇ ਸੀਗੇ, ਮਤਲਬ ਉਹ ਆਪਣੇ ਲੋਕ ਕਾਂਗਰਸ ਤੋਂ ਕੱਟ ਕੇ ਬੀਜੇਪੀ ਲਿਆਈ ਸੀ। ਨਹੀਂ, ਬਿੱਟੂ ਜੀ ਹਾਰ ਹੀ ਗਿਆ, ਚਲੋ ਵੱਖਰੀ ਗੱਲ, ਉਹਨੂੰ ਮਿਨਿਸਟਰ ਬਣਾ ਦਿੱਤਾ, ਪਰ ਬਿੱਟੂ ਦੀ ਹਾਰ ਹੋਈ। ਲੋਕ ਕਹਿੰਦੇ ਅਮਰੀਕਾ ਤੋਂ ਮੈਸੇਜ ਆ ਗਿਆ ਜੀ, ਪਤਾ ਨਹੀਂ ਕੀ ਹੋ ਜਾਣਾ। ਕਿੱਥੇ ਗਏ ਜੀ ਸੰਧੂ ਸਾਹਿਬ? ਉੱਡ ਗਏ ਕਿ ਨਹੀਂ ਸਾਹਿਬ ਵੱਡੇ ਵੱਡੇ? ਪੰਜਾਬ ਦੇ ਲੋਕ ਜਿਹੜੇ ਆ, ਉਹ ਬੀਜੇਪੀ ਨੂੰ ਬਿਲਕੁਲ ਲਾਈਕ ਨਹੀਂ ਕਰਦੇ, ਨਾ ਕਦੀ ਲਾਈਕ ਕਰਨਗੇ, ਨਾ ਬੀਜੇਪੀ ਦੇ ਪੰਜਾਬ 'ਚ ਪੈਰ ਲੱਗਣੇ, ਭਾਵੇਂ ਉਹ ਜੋ ਮਰਜ਼ੀ ਕਰਨ।
ਸੰਧੂ ਸਾਹਿਬ ਕਹਿੰਦੇ ਮੈਂ ਇੱਥੇ ਰਹੂੰਗਾ, ਪਰ 4 ਤੋਂ ਬਾਅਦ ਮਿਲੇ ਨਹੀਂ।
ਉਹ 4 ਤੋਂ ਬਾਅਦ ਤਾਂ ਸਰ ਉਹਦਾ ਨਵੀਂ ਪੋਸਟਿੰਗ ਹੋਣ ਵਾਲੀ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਲੱਗ ਜਾਊਗਾ। ਮੈਂ ਦੱਸਣਾ ਨਹੀਂ ਇਹ ਮੀਡੀਆ ਨੂੰ, ਪਰ ਸਾਨੂੰ ਪਤਾ। ਉਹ ਤਾਂ ਆਪਣੇ ਟਿਕਾਣੇ ਤੇ ਚੱਲ ਚੱਲੇ, ਉਹਨਾਂ ਦੀ ਨਵੀਂ ਪੋਸਟਿੰਗ ਅੱਜ ਕੱਲ੍ਹ 'ਚ ਹੀ। ਉਹ ਜਿਹੜੇ ਕੰਮ ਲਈ ਲਿਆਂਦਾ ਉਹ ਕੀਤਾ ਨਹੀਂ, ਮੰਤਰੀ ਤੇ ਬਿੱਟੂ ਨੂੰ ਬਣਾਤਾ, ਉਹ ਵਿਹਲੇ ਰਹਿ ਗਏ। ਉਹਨਾਂ ਨੇ ਇਹ ਕਹਿੰਦੇ ਮੈਨੂੰ ਬਣਾ ਲੈਣਾ ਉਹਨਾਂ ਨੇ, ਸਮਝੇ ਕਿ ਨਹੀਂ ਗੱਲ? ਪਰ ਉਹ ਹੈ ਨਹੀਂ, ਉਹਨਾਂ ਦੀ ਹੁਣ ਨਵੀਂ ਪੋਸਟਿੰਗ ਹੋਣ ਲੱਗੀ ਹੈ, ਜਿਹਦੀ ਮੈਂ ਦੱਸਣੀ, ਕਿਉਂਕਿ ਮੈਨੂੰ ਵੈਸੇ ਮੈਨੂੰ ਪਤਾ ਵੀ ਕੀ ਹੋਣ ਲੱਗਾ, ਉਹ ਆਪੇ ਪਤਾ ਲੱਗ ਜਾਣਾ ਅੰਮ੍ਰਿਤਸਰ ਦੇ ਲੋਕਾਂ ਨੂੰ ਜਦੋਂ ਪੋਸਟਿੰਗ ਹੋ ਗਈ।
ਛੋੜ ਜਹਾਜ਼ ਉੱਡ ਗਿਆ ਬਸ, ਮੁੜ ਕੇ ਨਹੀਂ ਮਿਲਦੇ ਸੰਧੂ ਸਾਹਿਬ।
ਬਿੱਟੂ ਹੋਣੀ ਪਹਿਲਾਂ ਕਹਿੰਦੇ ਸੀ ਵੀ ਅਸੀਂ ਵਿਰੋਧ ਨਹੀਂ ਕਰਾਂਗੇ ਬੰਦੀ ਸਿੰਘ ਰਿਹਾ ਕਰ ਦਿੱਤੇ ਜਾਣ, ਪਰ ਹੁਣ ਕਹਿੰਦੇ ਕਿ ਜੇ ਸਰਕਾਰ ਨੂੰ, ਕੇਂਦਰ ਨੂੰ ਕੋਈ ਨਹੀਂ ਕੁਛ ਨਾ ਕਦੇ ਕਰ ਦੇਣ, ਮੈਂ ਵਿਰੋਧ ਨਹੀਂ ਕਰੂੰਗਾ। ਪਹਿਲਾਂ ਕਹਿੰਦਾ ਮੈਂ ਛਡਵਾਉਂਗਾ, ਪੰਜਾਬ ਦੇ ਮਸਲੇ ਹੱਲ ਕਰਾਉਂਗਾ, ਹੁਣ ਕਿਵੇਂ ਦੇਖਦੇ ਪਏ?
ਉਹ ਨਹੀਂ ਨਹੀਂ, ਦੇਖੋ, ਇੱਥੇ ਜਿਹੜੇ ਬੰਦੀ ਸਿੰਘਾਂ ਦਾ ਇਸ਼ੂ ਹੈ, ਜਿਹੜਾ ਵੀ ਬੰਦਾ ਸਿਆਣਾ ਸਰ, ਕੋਈ ਵੀ ਬੰਦਾ ਜਿਹੜਾ, ਮੰਨ ਲਓ ਮੈਂ ਕੋਈ ਜੁਰਮ ਕੀਤਾ, ਮੈਂ ਜੇ ਆਪਣੇ ਜੁਰਮ ਦੀ ਸਜ਼ਾ ਭੁਗਤ ਲੈਣਾ ਤੇ ਮੈਨੂੰ ਕੱਲ੍ਹ ਹੀ ਬੰਦ ਰੱਖਿਆ ਜਾਂਦਾ ਜੀ। ਮੈਨੂੰ ਜੁਰਮ ਦੀ ਸਜ਼ਾ ਕੋਰਟ ਨੇ ਦਿੱਤੀ, ਚਾਹੇ ਮੈਨੂੰ 15 ਸਾਲ ਦਿੱਤੀ, 20 ਸਾਲ ਦਿੱਤੀ, 10 ਸਾਲ ਦਿੱਤੀ। ਜੇ ਮੈਂ ਉਹਦੀ ਸਜ਼ਾ ਭੁਗਤ ਲੈਣਾ ਤੇ ਬੰਦੇ ਨੂੰ ਅੰਦਰ ਰੱਖਣਾ ਬਿਲਕੁਲ ਗੈਰ ਕਾਨੂੰਨੀ ਆ, ਨਹੀਂ ਰੱਖਣਾ ਚਾਹੀਦਾ। ਅਸੀਂ ਤੇ ਪਹਿਲੇ ਦਿਨ ਤੋਂ ਕਹੀ ਜਾਂਦੇ ਹਾਂ। ਉਹ ਬਿੱਟੂ ਹੋਣੀ ਵਿਰੋਧ ਕਰਦੇ ਸੀ, ਬਿੱਟੂ ਹੋਣਾਂ ਨੇ ਆਪਣਾ ਯੂ ਟਰਨ ਲੈ ਲਿਆ ਕਿ ਨਹੀਂ ਜੀ। ਮਤਲਬ ਠੀਕ ਹੈ, ਮੈਂ ਤਾਂ ਉਹਦੇ ਬਿਆਨ ਦਾ ਸਵਾਗਤ ਕਰਦਾ ਵੀ ਠੀਕ ਹੈ, ਜੇ ਉਹਨੇ ਮਤਲਬ ਇਹ ਗੱਲ ਕਹੀ ਆ ਤਾਂ ਉਹਨੂੰ ਰਿਹਾ ਕਰਾਉਣੇ ਚਾਹੀਦੇ ਆ। ਇਹਨਾਂ ਨਾਲ ਨਹੀਂ ਗਾ, ਸਰਕਾਰ ਹੈ, ਕੇਂਦਰ ਸਰਕਾਰ ਦੇ ਰਿਕਾਰਡ ਆ, ਉਹਨੂੰ ਕਹੋ ਵੀ ਕੇਂਦਰ ਸਰਕਾਰ ਨੂੰ ਕਹਿ ਕੇ ਰਿਹਾ ਕਰਾਵੇ। ਹੋਮ ਮਿਨਿਸਟਰ ਨੇ ਕਿਹਾ ਬਿੱਟੂ ਮੇਰਾ ਯਾਰ ਹੈ, ਔਰ ਉਹਦੀ ਯਾਰੀ ਦਾ ਪਤਾ ਲੱਗੂਗਾ। ਜੇ ਯਾਰ ਹੈ ਉਹਦਾ ਅਮਿਤ ਸ਼ਾਹ ਨੇ ਬਣਾਇਆ, ਅਮਿਤ ਸ਼ਾਹ ਨੇ ਵੀ ਕਿਹਾ ਸਟੇਜ ਤੋਂ ਕਿ ਬਿੱਟੂ ਮੇਰਾ ਦੋਸਤ ਹੈ, ਮੋਦੀ ਸਾਹਿਬ ਵੀ ਕਹਿ ਕੇ ਗਏ ਸੀ। ਤੇ ਹੁਣ ਬਿੱਟੂ ਜੀ ਨੂੰ ਬੇਨਤੀ ਆ ਕਿ ਉਹ ਕਰਾਵੇ, ਇਕੱਲੇ ਬਿਆਨ ਨਾਲ ਥੋੜਾ ਸਰਦਾ, ਉਹ ਕਰਾ ਦੇ ਸਾਨੂੰ ਕਿ ਮੈਂ ਤਾਂ ਪਹਿਲੇ ਦਿਨ ਤੋਂ ਇਹ ਗੱਲ ਦਾ ਮਦਈ ਆ ਜੀ। ਮੈਂ ਤਾਂ ਦੇਖੋ ਕੋਈ ਵੀ ਬੰਦਾ ਜਿਹੜਾ ਕਾਨੂੰਨੀ ਤੌਰ ਤੇ ਆਪਣੀ ਸਜ਼ਾ ਭੁਗਤ ਚੁੱਕਾ, ਉਹਨੇ ਕੋਈ ਵੀ ਜੁਰਮ ਕੀਤਾ, ਜੇ ਉਹਦੀ ਸਜ਼ਾ ਪੂਰੀ ਹੋ ਗਈ ਤਾਂ ਉਹਨੂੰ ਰਿਹਾ ਕਰਨਾ ਚਾਹੀਦਾ। ਕਾਨੂੰਨ ਦੇ ਉਲਟ ਉਹਨੂੰ ਤੁਸੀਂ ਜੇਲ੍ਹ ਚ ਰੱਖ।